ਕਿੱਥੇ ਪਿਆ? ਆ ਪਿਆ ਨਾ ਬਾਈ, ਆ ਰੰਗ ਚੈੱਕ ਕਰੀ। ਹਰ ਗੱਲ 22.1।
22.1। ਨਹੀਂ ਬਈ, ਵਾਕਈ ਫਰਕ ਹੈਗਾ ਯਾਰ।
ਇੱਕ ਯਾਰ ਫਰਕ ਵੀ ਹੈਗਾ ਤੇ ਬਾਈ ਇੱਕ ਤੈਨੂੰ ਗੱਲ ਮੰਨਣੀ ਵੀ ਪਊਗੀ ਬਾਈ, ਚਲਾਈ ਤੇਰੀ ਵੀ ਸਿਰਾ।
ਹੂੰ
ਅੱਜ ਮੈਂ ਤੇ ਵੱਡਾ ਬਾਈ ਨਾ ਦਿੱਲੀ ਨੂੰ ਚੱਲੇ ਆ, ਤੇ ਜਾਂਦੇ ਜਾਂਦੇ ਅਸੀਂ ਤੇਲ ਪਾਉਣਾ ਸੀ। ਬਾਈ ਕਹਿੰਦਾ ਤੇਲ ਪਾਉਣ ਵਾਲਾ ਗੱਡੀ 'ਚ, ਤੇ ਬਾਈ ਨਾ ਤੇਲ ਆਪਾਂ ਪਵਾਵਾਂਗੇ ਧਨੌਲਿਓਂ, ਧਨੌਲੇ ਪੰਪ ਆ।
ਹੂੰ ਹੂੰ
ਆ ਤੂੰ ਹੁਣ ਨਾ ਗੱਡੀ ਦੀ ਐਵਰੇਜ ਚੈੱਕ ਕਰ ਲੈ। ਮੈਂ ਤੈਨੂੰ ਨਾ ਆ ਦੇਖ, ਹੁਣ ਇਹ ਐਵਰੇਜ ਦਿਖਾਉਂਦੀ ਆ 13.7 ਦੀ ਐਵਰੇਜ ਦਿਖਾਉਂਦੀ ਆ ਨਾ।
ਹੂੰ ਹੂੰ
ਹੁਣ ਤੁਸੀਂ ਨਾ ਆਪਾਂ ਤੇਲ ਪਵਾਵਾਂਗੇ ਉਹ ਉੱਤੋਂ, ਉਹ ਤੋਂ ਬਾਅਦ ਦੇਖਿਓ ਤੁਸੀਂ ਵੀ ਐਵਰੇਜ ਕਿੰਨੀ ਦਿੰਦੀ ਆ ਬਾਈ। ਐਵੇਂ ਨਹੀਂ ਲੋਕ ਨਾ ਪੁਲ ਦੇ ਥੱਲੇ ਦੀ ਲੰਘ ਕੇ ਪੁੱਠੇ ਪਾਸੇ ਦੀ ਵੀ ਪਾਉਂਦੇ ਆ।
ਤੇਲ ਹੂੰ
ਇੱਕ ਤੇਲ ਦਾ ਉਹਨਾਂ ਦਾ ਹੋਰ ਵੀ ਬਾਈ ਤਜਰਬਾ ਏ, 200 ਲੀਟਰ ਤੇਲ ਪਵਾ ਲਈ ਤੂੰ ਡਰੰਮ ਦੇ ਵਿੱਚ, ਡਰੰਮ ਤੋਲ ਲਈ, ਡਰੰਮ ਦੇ ਵਿੱਚ 200 ਲੀਟਰ ਤੇਲ ਪਵਾ ਲਈ, ਮੰਨ ਲਓ ਫੁੱਲ ਨੱਕੋ ਨੱਕ ਭਰਾ ਲਈ।
ਹੂੰ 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 ਹੂੰ
ਇੱਕ ਕਿਸੇ ਹੋਰ ਪੰਪ ਤੋਂ ਤੇਲ ਪਵਾ ਲਈ, ਉਹਦੇ 'ਚ ਵੀ ਓਨੇ ਲੀਟਰ ਓਨੇ ਪੁਆਇੰਟ ਤੇਲ ਪਵਾ ਲਈ ਜਿੰਨਾ ਇਹ ਤੋਂ ਪਵਾਇਆ।
ਹੂੰ ਹੂੰ
ਫਿਰ ਤੂੰ ਦੋਨਾਂ ਡਰੰਮਾਂ ਨੂੰ ਤੋਲੀ, ਇਹਦਾ ਡਰੰਮ ਆ ਜਿਹੜਾ ਉਹ ਕਿਲੋਆਂ 'ਚ ਵੱਧ ਭਾਰਾ ਹੋਊਗਾ।
ਹੂੰ ਅੱਛਾ।
ਤੇਲ ਭਾਰਾ ਮਤਲਬ ਭਾਰਾ ਹੋਊਗਾ ਇਹਦੇ ਵਾਲਾ ਜਿਹੜਾ ਤੇਲ, ਤੂੰ ਇੰਨਾ ਫਰਕ ਹੋਊਗਾ, ਮਤਲਬ ਇੰਨਾ ਉਹਦਾ ਤੇਲ ਸੰਘਣਾ ਬਈ ਜਦੋਂ ਤੂੰ ਤੇਲ ਨੂੰ ਤੋਲੇਗਾ ਡਰੰਮ ਨੂੰ ਭਰਾ ਕੇ, ਤਾਂ ਜਿਹੜਾ ਤੇਰਾ ਤੇਲ ਡਰੰਮ ਆ ਉਹ 3-4 ਕਿਲੋ ਭਾਰਾ ਨਿਕਲੂਗਾ ਹੋਰ ਤੇਲ ਨਾਲ। ਦੇਖ ਲੈ, ਤੇ ਐਵੇਂ ਨਹੀਂ ਲੋਕ ਉਹਦੇ ਤੋਂ ਲੰਘ ਲੰਘ ਕੇ ਤੇਲ ਪਵਾਉਂਦੇ।
ਐਵਰੇਜ ਦਾ ਤਾਂ ਫਰਕ ਆਪੇ ਹੀ ਪਊ।
ਮੈਂ ਤੁਹਾਨੂੰ ਦਿਖਾਉਣਾ ਬੰਦਾ ਵੀ ਮਤਲਬ ਵਧੀਆ ਬੰਦੇ ਆ, ਬਹੁਤ ਵਧੀਆ ਰੈਪੂਟੇਸ਼ਨ ਕਮਾਇਆ ਬੰਦੇ ਦਾ। ਜਿੰਨੀਆਂ ਦਿੱਲੀ ਨੂੰ ਜਾਣ ਵਾਲੀਆਂ ਗੱਡੀਆਂ ਤਕਰੀਬਨ ਸਾਰੀਆਂ ਉਹ ਤੋਂ ਪਵਾ ਕੇ ਲੰਘਦੀਆਂ।
ਸਾਰੇ ਪਾਉਣ।
ਆਹ ਧਨੌਲੇ ਆ ਗਿਆ ਬਾਈ ਪੁਲ। ਬਾਹਲੇ ਬੰਦੇ ਤਾਂ ਐਂ ਮੁੜ ਜਾਂਦੇ ਇਹਦੇ ਥੱਲੇ ਦੀ, ਆਪਾਂ ਸਿੱਧੇ ਜਾਵਾਂਗੇ ਬਾਈ, ਗਾਂਹ ਤੋਂ ਘੱਟ ਆਊਗਾ।
ਠੀਕ ਹੈ, ਠੀਕ।
ਤੇ ਬਾਹਲੇ ਬੰਦੇ ਤਾਂ ਇਹਦੇ ਆਹ ਦੀਪਕ ਢਾਬੇ ਵਾਲਾ ਆਹ ਮੁੜ ਕੇ ਨਾ ਤੇ ਐਂ ਉੱਠ ਜਾਂਦੇ ਆ ਇਧਰੋਂ ਪੁੱਠੇ ਪਾਸੇ ਦੀ, ਉਹ ਥੋੜਾ ਜਿਹਾ ਨੇੜੇ ਪੈ ਜਾਂਦਾ ਤੇ ਐਂ ਉੱਠ ਜਾਂਦੇ ਆ।
ਹੂੰ ਹੂੰ ਹੂੰ
ਆਪਾਂ ਥੋੜਾ ਜਿਹਾ ਉਤਲੇ ਕੱਟ, ਆਪਾਂ ਕਾਹਨੂੰ ਕਾਨੂੰਨ ਤੋੜਨਾ ਮਾੜੇ ਜਿਹੇ ਪਿੱਛੇ ਯਾਰ, ਅੱਜ ਤੇਜ਼ੀ ਕਰ ਜ਼ਮਾਨਾ ਅੱਜ ਕੱਲ੍ਹ ਤੇਜ਼ੀ ਦਾ, ਤੇ ਮਾੜੇ ਜਿਹੇ ਪਿੱਛੇ ਯਾਰ ਮੂਹਰੋਂ ਮਾਰੋਂ ਚੀਜ਼ ਆਉਂਦੀ ਹੋਵੇ ਗਲਤ ਹੋ ਜਾਂਦਾ ਕੰਮ।
ਹੂੰ
ਪਰ ਕੱਟ ਵੀ ਕੋਈ ਬਾਹਲਾ ਦੂਰ ਨਹੀਂ।
ਸਹੀ ਗੱਲ ਆ। ਇਹ ਉਹੀ ਕੱਟ ਆ ਜਿਹੜਾ ਆਪਾਂ ਉਹਦੇ ਮੁੜ ਕੇ ਬਾਈ ਨੂੰ ਚੜਾਇਆ ਸੀ ਰਾਜਸਥਾਨ ਜਾਂਦੇ ਨੂੰ।
ਹਾਂ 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 ਬਈ ਹਾਂ। ਇਹ ਆਹ ਪੰਪ ਆ, ਆਹ ਪੰਪ ਤੇ ਮੁੜਨਾ ਆਪਾਂ। ਇੱਥੇ ਗੱਡੀਆਂ ਪੁੱਠੇ ਪਾਸੇ ਦੀ ਆ ਕੇ ਵੀ ਬਾਈ ਤੇਲ ਪਾਉਂਦੀਆਂ ਦੇਖ ਲੈ।
ਠੀਕ ਹੈ, ਠੀਕ ਹੈ, ਉਧਰ ਦੀ ਆ ਕੇ ਮੁੜ ਜਾਂਦੇ।
ਐਦੂ ਗਾਂਹ ਕੱਟ ਆਊਗਾ ਬਾਈ, ਉੱਥੋਂ ਮੁੜਨਾ।
ਆਹ ਸੇ ਆ ਗਿਆ।
ਆਹ ਸੀ ਆਹ ਨੇੜੇ ਹੀ ਕੱਟ ਆ, ਤੇ ਇੰਨੇ ਕੱਟ ਦੀ ਘੋਲ ਕਰ ਜਾਂਦੇ ਆ ਬੰਦੇ।
ਹੂੰ ਨਹੀਂ, ਆਹ ਤਾਂ ਸਗੋਂ ਸਹੀ ਆ, ਉੱਧਰ ਦੀ ਤਾਂ ਗਲਤ ਹੈ।
ਆਹ ਸਗਾਂ ਦੀ ਸਹੀ ਆ ਬਾਈ, ਕਾਨੂੰਨ ਦੇ ਹਿਸਾਬ ਨਾਲ ਜਮਾਂ ਸਹੀ ਆ।
ਹੂੰ
ਤੂੰ ਦੇਖੀ ਇੱਕ ਗੱਲ ਹੋਰ ਤਜਰਬਾ ਕਰਕੇ ਦੇਖੀ, ਐਵਰੇਜ ਮੈਂ ਤੈਨੂੰ ਹੁਣ ਵੀ ਦਿਖਾ ਦਿੰਨਾ। ਲੈ 14 ਤੇ ਆ ਦੇਖ, 13.7 ਤੋਂ 14 ਤੇ ਹੋਈ ਆ ਇਹ, ਹਨਾ?
ਚਲੋ।
ਬਸ ਇੰਨੇ ਕੁ ਤੇ ਰਹਿਣੀ ਸੀ। ਹੁਣ ਆਪਾਂ ਕਿੰਨੇ ਕਿਲੋਮੀਟਰ ਪਿੰਡੋਂ ਤੁਰ ਕੇ ਆ ਗਏ ਆ, ਤੇ ਐਦੋਂ ਬਾਅਦ ਤੈਨੂੰ ਮੈਂ ਵੱਧ ਹੀ ਦਿਖਾਊਂ ਐਵਰੇਜ। ਕੋ ਫੁੱਲ ਕਰ ਦਿਓ, ਫੁੱਲ ਕਰ ਦਿਓ, ਫੁੱਲ ਕਰ ਦਿਓ ਟੈਂਕੀ। ਵੱਡੇ ਬਾਈ ਇੱਕ ਤੂੰ ਹੋਰ ਦੇਖ, ਤੈਨੂੰ ਮੈਂ ਚੀਜ਼ ਦਿਖਾਉਣਾ। ਇੱਥੇ ਪਮਾਨਾ ਜਿਹਾ ਪਿਆ ਹੋਊਗਾ, ਕਿੱਥੇ ਪਿਆ?
ਆਹ
ਆ ਪਿਆ ਨਾ ਬਾਈ, ਆ ਰੰਗ ਚੈੱਕ ਕਰੀ, ਆਹ ਰੰਗ ਦਾ ਤੇਲ ਦੇਖਿਆ ਕਦੇ?
ਬਹੁਤ ਸੋਹਣਾ ਹੈ।
ਦੇਖ ਨਾ, ਆਹ ਰੰਗ ਦਾ ਤੇਲ ਨਾ ਚਿੱਟਾ ਜਿਹਾ ਤੇਲ ਹੁੰਦਾ। ਆਹ ਦੇਖ ਤੂੰ ਇਹਦਾ ਰੰਗ ਦੇਖ। ਹੈਂ ਬਾਈ, ਕੀ ਫਰਕ ਆ?
ਫਰਕ ਤਾਂ ਫਿਰ ਐਂ
ਕੀ ਡਰਾਈਵਰ ਕੀ ਰਿਵਿਊ ਦਿੰਦੇ ਆ ਜਦੋਂ ਡਰਾਈਵਰ ਤੇਲ ਪਾਉਂਦੇ ਆ, ਕੀ ਆਂਦੇ ਹੁੰਦੇ ਆ ਤੁਹਾਨੂੰ?
ਫਰਕ ਤਾਂ ਵੀਰੇ ਇਹੀ ਗੱਲ ਦਾ ਜੀ, ਦਿੱਲੀਓਂ ਗੱਡੀ ਵਾਪਸ ਆ ਜਾਂਦੀ ਆ, ਆਸਾਨ ਤਰੀਕੇ ਨਾਲ ਵਾਪਸ ਆ ਜਾਂਦੀ ਆ ਜੀ।
ਹਾਂ, ਦਿੱਲੀਓਂ ਵਾਪਸ ਆ ਜਾਂਦੀ ਆ।
ਨਹੀਂ, ਹਾਂਜੀ, ਨਹੀਂ ਰਸਤੇ 'ਚ ਲੈਣਾ ਪੈਂਦਾ ਜੀ 500-600 ਦਾ ਡੀਜ਼ਲ ਜੀ।
ਹਾਂ, ਜਦੋਂ ਡਰਾਈਵਰ ਆ ਕੇ ਬਾਈ ਹੁਣ ਦੱਸਦੇ, ਉਹ ਕਹਿੰਦੇ ਵੀ ਨਹੀਂ ਤਾਂ 500 ਦਾ ਤੇਲ ਪਾਉਣਾ ਪੈਂਦਾ, ਜੇ ਇੱਥੋਂ ਪਵਾ ਲਈਏ ਫਿਰ ਵਾਪਸ ਆ ਜਾਂਦੀ ਆ।
ਤੇ ਹਾਂਜੀ ਹਾਂਜੀ, ਐਵਰੇਜ ਬਹੁਤ ਆ ਜੀ।
ਇੰਨਾ ਫਰਕ ਪੈ ਜਾਂਦਾ, ਇੰਨਾ ਫਰਕ ਪੈ ਜਾਂਦਾ।
ਬਾਕੀ ਕਲਰ ਦਾ ਬਹੁਤ ਫਰਕ ਆ ਜੀ।
ਇਹ ਚੀਮੇ ਵਾਲਾ ਪੰਪ ਵੱਜਦਾ ਨਾ, ਚੀਮੇ ਵਾਲਾ, ਚੀਮੇ ਵਾਲਿਆਂ ਦਾ ਹਨਾ, ਚੀਮੇ ਵਾਲਿਆਂ ਦਾ ਪੰਪ ਮੈਂ ਇਹ ਤੋਂ ਪਾਉਣਾ ਹੁੰਦਾ ਯਾਰ।
ਹਾਂਜੀ ਹਾਂਜੀ, ਹਾਂਜੀ ਹਾਂਜੀ, ਚੀਮੇ ਵਾਲਾ।
ਆਪਣੀ ਗੱਡੀ ਤੁਸੀਂ ਇਹਦੇ ਲੋ 2.75 ਲੱਖ ਕਿਲੋਮੀਟਰ ਚੱਲ ਗਈ ਆਪਣੇ ਵਾਲੀ ਸਕਾਰਪੀਓ, ਐਵੇਂ ਪਈ ਆ ਐ ਘੋੜੇ ਵਰਗੀ।
ਹਾਂਜੀ ਹਾਂਜੀ।
ਆ ਪਾਊਚ ਜੇ ਕਿੰਨੇ ਪਾਏ ਇਹ, ਕਿੰਨੇ ਕੁ ਲੀਟਰ ਮਗਰ ਪੈਂਦਾ?
ਇਹ ਗੱਡੀ ਫੁੱਲ ਮਗਰ ਤਿੰਨ ਪੈਂਦੇ ਨੇ ਇਹ।
ਆਹ ਪਾਊਚ ਆ, ਇਹ ਫੁੱਲ ਟੈਂਕੀ ਮਗਰ ਤਿੰਨ ਪੈ ਜਾਂਦੇ ਆ, ਤਿੰਨ ਪੈ ਜਾਂਦੇ ਆ।
ਹਾਂਜੀ ਹਾਂਜੀ।
ਇਹ ਪਾਊਚ ਨਾਲ ਵੀ ਫਰਕ ਪੈਂਦਾ।
ਹਾਂਜੀ ਹਾਂਜੀ, ਪਾਊਚ ਨਾਲ ਬਾਕੀ ਡੀਜ਼ਲ ਵੀ ਬਹੁਤ ਵਧੀਆ ਜੀ।
ਇੱਧਰੋਂ ਦਿੱਲੀਓਂ ਆਉਂਦਿਆਂ ਨੂੰ ਤਾਂ ਤੁਹਾਨੂੰ ਜਮਾਂ ਹੀ ਲੋਟ ਆ। ਦਿੱਲੀਓਂ ਆਉਂਦਿਆਂ ਨੇ ਤਾਂ ਆਪਾਂ ਦੀਪਕ ਢਾਬੇ ਤੇ ਆਮ ਤੌਰ ਤੇ ਰੁਕਣਾ ਹੀ ਹੁੰਦਾ। ਦੀਪਕ ਢਾਬੇ ਵਾਲਾ ਪੁਲ ਚੜ੍ਹਨ ਤੋਂ ਪਹਿਲਾਂ ਹੀ ਆਹ ਪੰਪ ਆ। ਆਹ ਦੇਖ, ਆਹਾ ਪੰਪ ਆ, ਚੀਮੇ ਵਾਲਿਆਂ ਦਾ ਪੰਪ ਵੱਜਦਾ ਇਹ। ਇਹ ਪੰਪ ਪਹਿਲਾਂ ਹੀ ਹੈਗਾ। ਤੇ ਜੇ ਉਧਰੋਂ ਆਉਣਾ ਹੁੰਦਾ, ਉਧਰੋਂ ਜਾਂਦਿਆਂ ਨੂੰ ਬਾਹਲੀ ਲੋੜ ਪੈਂਦੀ ਆ, ਤਾਂ ਉਧਰੋਂ ਤੁਸੀਂ ਕੱਟ ਆ ਸੇ, ਮੈਂ ਤੁਹਾਨੂੰ ਨੇੜੇ ਹੀ ਕੱਟ ਦਿਖਾਇਆ, ਕੱਟ ਤੋਂ ਮੁੜਿਆ ਆਇਆ ਕਰੋ ਯਾਰ। ਪੰਪ ਖੁੱਲ ਗਏ ਯਾਰ ਆਲੇ ਦਾਲੇ। ਅੱਜ ਵੀ ਜੇ ਇਸ ਤੋਂ ਪੰਪ ਤੋਂ ਤੇਲ ਪੈਂਦਾ ਨਾ, ਕਿਸੇ ਗੱਲ ਨਾਲ ਹੀ ਪੈਂਦਾ। ਚੱਲ ਬਾਈ, ਹੁਣ ਤੁਹਾਨੂੰ ਮੈਂ ਐਵਰੇਜ ਵੀ ਚੈੱਕ ਕਰਾਉਣਾ। ਪੁਲ ਦੇ ਥੱਲੇ ਦੀ ਮੁੜ ਕੇ ਆਉਣ ਵਾਲਾ ਨਾ ਮੁੱਲ ਪਊਗਾ ਬਾਈ। ਆ ਦੇਖੀ, ਮੈਂ ਐਵਰੇਜ ਨਾ ਰੀਸੈਟ ਕਰਨ ਲੱਗਿਆ ਹੁਣ। ਆਹ ਮੈਂ ਰੀਸੈਟ ਕਰਤੀ, ਹੁਣ ਇਹਨਾਂ ਵਾਲੇ ਪੰਪ ਵਾਲੀ ਨਾ ਰੀਸੈਟ ਕਰਤੀ, ਤੇ ਹੁਣ ਐਵਰੇਜ ਦੇਖੀ। ਉਹੀ ਰਫਤਾਰ ਤੇ ਗੱਡੀ ਚਲਾਈ ਬਾਈ, ਜਿੰਨੀ ਤੇ ਚਲਾਈ ਆ ਉਨੀ ਤੇ ਜਾਂਦਾ ਹੋਇਆ ਚਲਾਈ, ਫਿਰ ਤੂੰ ਦੇਖੀ ਸਵਾਦ। ਦੇਖ ਬਾਈ, ਹੁਣੇ ਰੀਸੈਟ ਕੀਤੀ ਆਪਾਂ 14 ਤੇ ਬੰਦ ਹੋਈ ਲੋਪੋ ਤੋਂ ਲੈ ਕੇ ਬਰਨਾਲੇ ਤੱਕ, ਇਹ ਆਪਣੇ ਤੋਂ 13.7 ਤੋਂ 14 ਤੱਕ ਪਹੁੰਚੀ।
ਤੇ ਆਪਾਂ ਹਜੇ ਟੋਲ ਨਹੀਂ ਆਏ, ਧਨੌਲਿਓਂ ਤੇਲ ਪਵਾ ਕੇ ਹਜੇ ਟੋਲ ਆਉਣਾ ਹੈ, ਸਾਹਮਣੇ ਆਉਣਾ। ਤਾਂ ਇੱਥੇ ਤੱਕ ਟੋਲ ਜਾਂਦੇ ਤੱਕ ਇਹ ਟੋਲ ਆਪਾਂ ਆਉਂਦਾ ਦਿਖਾ ਦਿਆਂਗੇ। ਦੇਖੋ, ਦੇਖ 15 1 ਵੱਧਦੀ। ਆਹ ਦੇਖ ਲਓ, ਤੁਹਾਨੂੰ ਗੱਡੀ ਦੀ ਸਪੀਡ ਵੀ ਚੈੱਕ ਕਰ ਲਓ ਕਿ ਗੱਡੀ ਵੀ 100 ਤੇ ਜਾਂਦੀ ਹੈ। ਤੇ 15 ਟੋਲ ਆਉਣਾ ਹੈ, ਟੋਲ ਮੈਂ ਤੁਹਾਨੂੰ ਦਿਖਾਊਂਗਾ ਦਰਸ਼ਕਾਂ ਨੂੰ ਵੀ ਬੰਦੇ ਨੂੰ ਪਤਾ ਲੱਗ ਜੂ ਵੀ ਪੰਪ ਤੋਂ ਲੈ ਕੇ ਟੋਲ ਕਿੰਨੇ ਕੁ ਸੰਨ ਚ ਆ। ਸਾਰਿਆਂ ਨੂੰ ਪਤਾ ਹੀ ਹੈ ਵੀ ਲੋਪੋ ਤੋਂ ਬਰਨਾਲੇ ਤੱਕ ਗੱਡੀ ਨੇ ਇੰਨੀ ਐਵਰੇਜ ਇੰਪਰੂਵ ਕੀਤੀ ਤੇ ਹੁਣ ਗੱਡੀ ਤੇਲ ਨਵਾਂ ਪਾਉਣ, ਕਿਉਂਕਿ ਟੈਂਕੀ ਖਾਲੀ ਹੋ ਗਈ ਸੀ, ਤੇ ਟੈਂਕੀ ਭਰਾਉਣ ਤੋਂ ਬਾਅਦ ਇੰਨੇ ਸੰਨ ਦੇ ਵਿੱਚ 3-4 ਕਿਲੋਮੀਟਰ ਦੇ ਸੰਨ 'ਚ ਕਿੰਨੀ ਇੰਪਰੂਵ ਕੀਤੀ, ਤੁਹਾਨੂੰ ਪਤਾ ਲੱਗੂਗਾ। ਪੰਪ ਆ ਨਹਿਰਾਂ ਆ ਗਈਆਂ,
ਹੂੰ
ਨਹਿਰਾਂ ਆ ਗਈਆਂ ਤੇ ਆਹ ਦੇਖ ਬਾਈ 15 6,
ਹੂੰ। ਨਹੀਂ, ਐਵਰੇਜ ਤਾਂ ਇਹਨਾਂ ਦੀ ਦੱਸਦੇ ਆ ਗੱਡੀਆਂ ਵਾਲੇ।
15 6। ਹਾਂ, ਗੱਡੀਆਂ ਵਾਲੇ ਦੱਸਦੇ ਬਾਈ, ਹਾਂ ਸਹੀ ਗੱਲ।
ਹਾਂ, ਆਪਣਾ ਗੱਲਾਂ ਕਰਦੇ ਰਹਿੰਦੇ ਨੇ ਕਿ ਐਂ ਕਰਕੇ ਜਾਂ ਪੁਲ ਦੇ ਥੱਲੇ ਦੀ ਮੁੜ ਜੇ ਵੀ ਉਹਦਾ ਤੇਲ ਵਧੀਆ ਪਾਉਂਦਾ।
ਹਾਂ ਹਾਂ ਯਾਰ, ਗੱਡੀਆਂ ਵਾਲੇ ਇੱਥੋਂ ਤੱਕ ਦੱਸਦੇ ਆ ਵੀ ਜੇ ਦਿੱਲੀ ਗਏ ਆ, ਜੇ ਤਾਂ ਇੱਥੋਂ ਪਵਾ ਲਾ ਤਾਂ ਮੁੜ ਆਉਂਦੀ ਆ ਗੱਡੀ, ਤੇ ਜੇ ਇੱਥੋਂ ਨਾ ਪਵਾ ਤੇਲ ਤੇ ਫਿਰ 500 ਦਾ ਤੇਲ ਪਵਾਉਣਾ ਪੈਂਦਾ।
ਹੂੰ ਹੂੰ।
ਇੰਨਾ ਫਰਕ ਪੈ ਜਾਂਦਾ।
ਬਹੁਤ ਫਰਕ ਆ।
ਬਹੁਤ ਜ਼ਿਆਦਾ ਵਧੀਆ ਤੇਲ ਆ ਚੀਮੇ ਵਾਲਿਆਂ ਦਾ ਯਾਰ। ਪੰਪ ਵੈਸੇ ਪਹਿਲਾਂ ਤੋਂ ਹੀ ਮਸ਼ਹੂਰ ਆ ਤੇ ਪੁਰਾਣੇ ਆ ਬੰਦੇ, ਕਾਰੀਗਰ ਆ, ਪਰ ਪੁਰਾਣੇ ਬੰਦੇ, ਇੰਨੇ ਪੁਰਾਣੇ ਬੰਦੇ ਜੇ ਸਮਾਜ ਦੇ ਵਿੱਚ ਕੰਮ ਵਧੀਆ ਕੀਤਾ ਹੁੰਦਾ ਤਾਂ ਹੀ ਟਿਕੇ ਹੁੰਦੇ ਆ। ਤੁਹਾਨੂੰ ਮੈਂ ਸਾਰੀ ਐਵਰੇਜ ਦਾ ਰਿਵਿਊ ਦੇਊਂਗਾ ਵੀ ਕਿੱਥੋਂ ਤੱਕ ਗੱਡੀ ਐਵਰੇਜ। ਲਓ 16 1 ਯਾਰ, ਤੁਹਾਡੇ ਸਾਹਮਣੇ ਗੱਡੀ ਐਂ ਵੱਧ ਰਹੀ ਆ ਅੱਗੇ ਨੂੰ। 16 1 ਪੰਪ ਤੋਂ ਲੈ ਕੇ ਹੁਣ ਤੱਕ ਬਾਈ ਦੇਖ ਲਾ, 14 ਤੋਂ 16 ਤੱਕ 2 ਕਿਲੋਮੀਟਰ ਦਾ ਪੈ ਗਈ ਹਨ। ਤੇ ਪੰਪ ਤੋਂ ਲੈ ਕੇ ਟੋਲ ਬਾਹਲੇ ਤੋਂ ਬਾਹਲਾ 5 ਕਿਲੋਮੀਟਰ ਹੋਊ, 4 ਪਹਿਲੀ ਤਾਂ ਗੱਲ ਹੋਣਾ ਨਹੀਂਗਾ। ਤੇ ਟੋਲ ਲੰਘਣ ਸਾਰ ਬਾਈ ਇਹਨਾਂ ਦਾ ਇੱਕ ਪੰਪ ਹੋਰ ਵੀ ਹੈਗਾ, ਉਹ ਇੱਧਰਲੇ ਹੱਥ ਹੀ ਆ, ਉਹ ਵੀ ਇਹਨਾਂ ਦਾ ਹੀ ਆ। ਆਪਾਂ ਸੰਗਰੂਰ ਆਉਣ ਵਾਲੇ ਆ, ਸੰਗਰੂਰ ਇੱਥੋਂ 3-4 ਕਿਲੋਮੀਟਰ ਹੀ ਰਹਿ ਗਿਆ। ਆ ਸੰਗਰੂਰ ਵਾਲਾ ਪੁਲ ਆ, ਸਾਰਿਆਂ ਨੂੰ ਪਤਾ ਹੀ ਆ। ਤੇ ਹੁਣ ਆਪਾਂ ਐਵਰੇਜ ਚੈੱਕ ਕਰੀਏ। ਲਓ ਆਹ ਦੇਖ ਲਓ, ਲੈ ਹੁਣ ਐਵਰੇਜ ਆ ਹੋ ਗਈ ਆ ਗੱਡੀ ਦੀ, 19 ਦੀ ਹੋ ਗਈ ਆ ਤਕਰੀਬਨ।
ਸਹੀ ਆ।
ਸੱਜਣੋ ਖਨੌਰੀ ਆ ਗਏ ਆ। ਅਸਲ ਦੇ ਵਿੱਚ ਆਏ ਸੀਗੇ ਮੈਂ ਤੇ ਬਾਈ ਇੱਥੇ, ਮੈਂ ਦਿੱਲੀ ਕਹਿ ਬੈਠਾ, ਅਸਲ ਦੇ ਵਿੱਚ ਦਿੱਲੀ ਨਹੀਂ, ਖਨੌਰੀ ਬਾਰਡਰ ਤੇ ਹੀ ਆਏ ਸੀ। ਤੇ ਇੱਥੇ ਆਏ ਆ ਅਸੀਂ ਖਨੌਰੀ। ਇਹ ਆਪਾਂ ਚੈੱਕ ਕਰੀਏ ਬਾਈ ਕਿੰਨੇ ਹੋ ਗਏ ਉਹਨੂੰ। ਲਓ 18 6। ਤੇ ਤੁਸੀਂ ਨਾ ਮੀਟਰ ਦੇ ਉੱਤੇ ਟਾਈਮ ਨੋਟ ਕਰੋ ਕਿ ਕਦੋਂ ਤੇਲ ਪਵਾਇਆ ਸੀ ਤੇ ਕਿੰਨੇ ਚਿਰ 'ਚ ਅਸੀਂ ਖਨੌਰੀ ਪਹੁੰਚ ਗਏ। ਤੁਹਾਨੂੰ ਸਾਰੀ ਐਵਰੇਜ ਦਾ ਪਤਾ ਲੱਗ ਜੂ ਵੀ ਕਿੰਨੀ ਸਪੀਡ ਤੇ ਆਏ ਹੋਣਗੇ ਹਨਾ ਬੰਦੇ। ਤੇ ਇਹਨੇ ਇੰਨੀ ਐਵਰੇਜ ਦਿੱਤੀ, ਜੇ 60-70 ਤੇ ਚਲਾਉਣੀ ਹੁੰਦੀ ਮੈਨੂੰ ਇੰਨਾ ਪਤਾ 22-23 ਤੇ ਐਵਰੇਜ ਕਰ ਦੇਣੀ ਸੀ। ਉਹ ਮਾਹੌਲ ਮੰਨ ਲਓ ਜਮਾਂ ਦਿੱਲੀ ਵਾਲਾ ਹੀ ਬਣਿਆ ਪਿਆ ਜੇ ਦੇਖਿਆ ਜਾਵੇ ਤਾਂ।
ਹੈਂ ਬਾਈ, ਰੌਣਕ ਉਵੇਂ ਬਣੀ ਪਈ ਦਿੱਲੀ ਵਾਂਗੂ ਹਨਾ?
ਹੂੰ। ਬਹੁਤ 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 ਜ਼ਿਆਦਾ ਰੌਣਕ।
ਬਹੁਤ ਜ਼ਿਆਦਾ ਗੱਡੀ, ਟਰੱਕ, ਟਰਾਲੀਆਂ ਯਾਰ ਭਰੀਆਂ ਆਉਂਦੀਆਂ, ਬਹੁਤ ਜ਼ਿਆਦਾ ਰੌਣਕ ਬਣੀ ਪਈ ਆ।
ਸੰਗਤ ਜਿਵੇਂ ਅੱਗੇ ਉਧਰੋਂ ਆਈ ਵੀ ਜਾਂਦੀ ਆ ਨਾ, ਜਿਵੇਂ ਟਰਾਲੀਆਂ ਆਈ ਜਾਂਦੀਆਂ ਹਨਾ,
ਆਈ ਬਹੁਤ ਜਾਂਦੀਆਂ ਟਰੱਕ ਟਰਾਲੀਆਂ, ਆਈ ਵੀ ਜਾਂਦੇ ਆ, ਮੁੜੀ ਵੀ ਬਹੁਤ ਜਾਂਦੇ ਆ ਬਾਈ। ਇਹਦਾ ਮਤਲਬ ਨਿੱਤ ਆਉਣ ਵਾਲੇ ਬਹੁਤ ਆ ਲੋਕ ਹਨਾ।
ਮੁੜੀ ਵੀ ਜਾਂਦੇ ਆ, ਨਿੱਤ ਆਉਣ ਵਾਲੇ ਵੀ ਬਹੁਤ ਆ, ਜਿਵੇਂ ਮੋਟਰਸਾਈਕਲਾਂ ਤੇ ਇੱਥੇ ਲੋਕਲ ਆ ਨੇੜਲੇ।
ਲੰਗਰ ਲੂੰਗਰ ਦੀ ਵਿਵਸਥਾ ਸਾਰਾ ਕੁਝ ਉਵੇਂ ਹੀ ਹੋਈ ਜਾਂਦਾ ਸਿਸਟਮ।
ਹਾਂ, ਨਹੀਂ ਨਹੀਂ, ਬਹੁਤ ਜ਼ਿਆਦਾ ਆ।
ਜਦੋਂ ਘਰੇ ਮੁੜ ਆਏ ਆ ਬਾਈ, ਇੱਕ ਵਾਰੀ ਪਿੰਡ ਵੜਦੇ ਵੜਦੇ ਚੈੱਕ ਕਰ ਲਈਏ ਐਵਰੇਜ ਵੀ ਕਿੱਥੇ ਖੇਡਦੀ ਹੈ।
ਹੂੰ। ਹਾਂ, ਸਹੀ ਗੱਲ ਆ। ਲੈ, 22.1।
ਆਹ ਦੇ ਕਰ ਗੱਲ 22.1।
ਨਹੀਂ ਬਈ, ਵਾਕਈ ਫਰਕ ਹੈਗਾ ਯਾਰ।
ਇੱਕ ਯਾਰ ਫਰਕ ਵੀ ਹੈਗਾ ਤੇ ਬਾਈ ਇੱਕ ਤੈਨੂੰ ਗੱਲ ਮੰਨਣੀ ਵੀ ਪਊਗੀ ਬਾਈ, ਚਲਾਈ ਤੇਰੀ ਵੀ ਸਿਰਾ।
ਹੂੰ। ਵੀ ਚਲਾਈ ਵੀ ਸਿਰਾ। ਪਹਿਲਾਂ ਤਾਂ ਮੈਨੂੰ ਵੀ ਐਂ ਲੱਗਦਾ ਸੀ, ਮੈਂ ਕਿਹਾ ਵੀ ਹਜੇ ਕਿਹੜਾ ਤੇਲ ਉਦੋਂ ਫਿਲਟਰਾਂ 'ਚ ਗਿਆ ਹੋਣਾ ਮੁੱਢ 'ਚ, ਤੇ ਚੱਲ ਉਦੋਂ ਤਾਂ ਆਪਾਂ ਮੰਨ ਲਾਂਗੇ, ਚੱਲ ਉਹ ਐਵਰੇਜ ਪਹਿਲਾਂ ਵਾਲੇ ਤੇਲ ਵਾਲੀ ਵੀ ਹੋ ਸਕਦੀ ਹੈ ਨਾ, ਪਰ ਆਹ ਤਾਂ ਸਿਰਾ ਨਾ ਹਨਾ, ਵੀ ਆਪਾਂ ਸਟਾਰਟ ਕੀਤਾ ਕੰਮ ਵੀ ਅਕਸਰ ਉਦੋਂ ਫਿਲਟਰਾਂ 'ਚ ਤੇਲ ਤਾਂ ਦੂਜਾ ਉਹ ਆ ਮੇਰੇ ਮਨ ਆ ਲੱਗੀ ਆ, ਆ ਜਮਾਂ ਸਹੀ ਆ।
ਹਾਂ ਹਾਂ, ਇਹ ਗੱਲ ਜਮਾ ਤੇਰੀ 100% ਹੈ ਬਈ ਜਦੋਂ ਆਪਾਂ ਪਹਿਲਾਂ ਸਟਾਰਟ ਕੀਤਾ ਦੂਜਾ ਸੀਗਾ। ਹਾਂ,
ਇੰਨੀ ਐਵਰੇਜ 22 22.2।
22.2 ਹੋ ਗਈ ਆ ਹਨਾ।
ਹਾਂ, ਚਲਾਈ ਵੀ ਹੁਣ 100 100 ਤੇ ਤਾਂ ਆਪਾਂ ਆਈ ਆ।
ਚਲੋ 100, ਹਾਂ, ਪਰ ਤੇਰੀ ਚਲਾਈ ਬਾਹਲੀ ਸਾਫ਼ ਆ ਬਾਈ, ਇੰਨੀ ਸਾਫ਼ ਚਲਾਈ ਵੀ ਨਹੀਂ ਹੁੰਦੀ।
ਹੂੰ।